ਸ਼੍ਰੋਮਣੀ ਅਕਾਲੀ ਦਲ ਜਿਸ ਸਥਿਤੀ ਦੇ ਵਿੱਚ ਪਹੁੰਚ ਚੁੱਕਿਆ ਹੈ ਉਹ ਸਥਿਤੀ ਦੇ ਪਿੱਛੇ ਪਹੁੰਚਣ ਦਾ ਅਸਲ ਕਾਰਨ ਕੀ ਹੈ ਕਿਸ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਪਾਈ ਹੈ ਕਿਸ ਨੇ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਚੂਰ-ਚੂਰ ਕਰ ਦਿੱਤਾ ਇਹਨਾਂ ਸਵਾਲਾਂ ਦੇ ਜਵਾਬ ਲੈਂਦੇ ਆ ਇੱਕੋ ਹੀ ਚਿਹਰਾ ਉੱਪਰ ਕੇ ਸਾਹਮਣੇ ਆਉਂਦਾ ਇਸੇ ਚਿਹਰੇ ਵਾਲੇ ਇਸ਼ਾਰਾ ਇੱਕ ਅਕਾਲੀ ਲੀਡਰ ਨੇ ਆਪ ਕਰ ਦਿੱਤਾ ਮੇਰੀ ਮਰਾਦ ਪ੍ਰੋਫੈਸਰ ਪ੍ਰੇਮ ਸਿੰਘ ਚਾਦੂ ਮਾਜਰਾ ਤੋਂ ਹੈ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਨਾਮ ਲੈ ਲਿਆ ਕਿ ਜਿੰਨਾ ਘਾਣ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਹੋਇਆ ਹੈ ਉਦੇ ਪਿੱਛੇ ਸਿਰਫ ਔਰ ਸਿਰਫ ਸੁਖਬੀਰ ਬਾਦਲ ਦਾ ਹੱਥ ਹੈ ਕਹਿੰਦੇ ਸੁਖਬੀਰ ਬਾਦਲ ਕਾਰਨ ਇਹ ਸਾਰਾ ਕੁਝ ਹੋਇਆ ਪਰ ਇਦਾਂ ਦੀਆਂ ਬੜੀਆਂ ਗੱਲਾਂ ਨੇ ਇਦਾਂ ਦੇ ਬੜੇ ਨਰੇਟਿਵਸ ਨੇ ਬੜੇ ਲੋਕ ਨੇ ਜੋ ਕਹਿੰਦੇ ਨੇ ਕਿ ਸਿਰਫ ਸੁਖਬੀਰ ਬਾਦਲ ਦੇ ਕਾਰਨ ਹੀ ਨਹੀਂ ਹੋਇਆ ਇਹਦੇ ਪਿੱਛੇ ਹੋਰ ਵੀ ਕਾਰਨ ਨੇ ਹੋਰ ਵੀ ਲੀਡਰ ਨੇ ਪਰ ਗੱਲ ਇੱਥੇ ਖੜਦੀ ਹੈ ਪ੍ਰੇਮ ਸਿੰਘ ਚੰਦੂ ਮਾਜਰਾ ਅੱਜ ਇੱਕ ਪਾਸੜ ਹੋ ਕੇ ਤੇ ਸਿੱਧੇ ਇਲਜ਼ਾਮ ਸੁਖਬੀਰ ਬਾਦਲ ਤੇ ਲਾਤਾ ਰਹੇ ਨੇ ਪਰ ਇਹ ਉਹ ਵਕਤ ਕਿਉਂ ਭੁੱਲ ਜਾਂਦੇ ਨੇ ਜਿਸ ਵਕਤ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਮੋਢੇ ਨਾਲ ਮੋਢਾ ਲਾ ਕੇ ਸੁਖਬੀਰ ਬਾਦਲ ਦੇ ਨਾਲ ਤੁਰਦੇ ਸਨ ਜਦੋਂ ਹਰ ਹੋਏ ਕਾਂਡ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਨਾਲ ਖੜੇ ਦਿਸਦੇ ਸਨ ਜਦੋਂ ਪ੍ਰੇਮ ਸਿੰਘ ਚੰਦੂ ਮਾਜਰਾ ਨਾਲ ਰੈਲੀਆਂ ਕੱਢਦੇ ਸਨ ਉਸ ਵੇਲੇ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਕਿਉਂ ਨਹੀਂ ਚੇਤਾ ਆਇਆ ਕਿ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦਾ ਘਾਣ ਕੀਤਾ ਹੁਣ ਆ ਕੇ ਪ੍ਰੇਮ ਸਿੰਘ ਚੰਦੂ ਮਾਜਰਾ ਇਹ ਦਾਵਾ ਕਰਦੇ ਨੇ ਕਿ ਪਾਰਟੀ ਦਾ ਜੇ ਘਾਣ ਹੋਇਆ ਤੇ ਹੋਇਆ ਹੀ ਸੁਖਬੀਰ ਬਾਦਲ ਦੇ ਕਾਰਨ ਹੈ ਇਸ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਸਟੈਂਡ ਕੀ ਹੈ ਹੁਣ ਆ ਕੇ ਕਿਹੜੇ ਕਾਰਨਾਮਾਸ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਤਰ੍ਹਾਂ ਕਹਿ ਰਹੇ ਨੇ ਜੇ ਇਹ ਸਭ ਕੁਝ ਸਹੀ ਹੁੰਦਾ ਹਾਲਾਂਕਿ ਇਹਨੂੰ ਝੁੱਠਲਾਇਆ ਵੀ ਨਹੀਂ ਜਾ ਸਕਦਾ ਇਹਦੇ ਉੱਤੇ ਕੋਈ ਸਵਾਲ ਵੀ ਨਹੀਂ ਖੜੇ ਕੀਤੇ ਜਾ ਸਕਦੇ ਪਰ ਜੇ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਇਹ ਬਿਆਨ ਸਹੀ ਹੈ ਤਾਂ ਇਹ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਖਿਆਲ ਹੋਣਾ ਹੀ ਆਇਆ ਜਾਂ ਪਹਿਲਾਂ ਵੀ ਉਹਨਾਂ ਦੇ ਜ਼ਹਿਨ 'ਚ ਸੀ ਤੇ ਬੋਲ ਨਹੀਂ ਸਕੇ ਖੈਰ ਜੇ ਜ਼ਹਿਨ 'ਚ ਸੀ ਅਤੇ ਦੂਜੇ ਪਾਸੇ ਇੱਕ ਸਿੰਘ ਬੇਬਾਕ ਹੁੰਦਾ ਆ ਤਾਂ ਉਹ ਸਿੰਘ ਲੋਕਾਂ ਸਾਹਮਣੇ ਸੱਚ ਉਸ ਵੇਲੇ ਕਿਉਂ ਨਹੀਂ ਰੱਖ ਪਾਇਆ ਕਿ ਉਸ ਵੇਲੇ ਕੋਈ ਨਿੱਜੀ ਹਿੱਤ ਸੀਗੇ ਜਿਹੜੇ ਜਿਨ੍ਹਾਂ ਦੀ ਪੂਰਤੀ ਜ਼ਰੂਰੀ ਸੀ ਜਾਂ ਫਿਰ ਪ੍ਰੇਮ ਸਿੰਘ ਚੰਦੂ ਮਾਜਰਾ ਤੋਂ ਹੁਣ ਇਹ ਬਿਆਨ ਦੇਨੇ ਜ਼ਿਆਦਾ ਸਖਾਲੇ ਮਹਿਸੂਸ ਹੋ ਰਹੇ ਨੇ ਜੋ ਵੀ ਹੈ ਉਹ ਪ੍ਰੇਮ ਸਿੰਘ ਚੰਦੂ ਮਾਜਰਾ ਜਾਣ ਸਕਦੇ ਨੇ ਜਾਂ ਸੁਖਬੀਰ ਬਾਦਲ ਨੂੰ ਪਤਾ ਹੋਵੇਗਾ ਪਰ ਇਸ ਮਾਮਲੇ ਨੂੰ ਲੈ ਕੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਜਿਹੜੀਆਂ ਗੱਲਾਂ ਕੀਤੀਆਂ ਆਓ ਸੁਣ ਲੈਨੇ ਆਜ ਰਾਜਪੁਰਾ ਕਨੌਰ ਸਨੌਰ ਦੇ ਕੁਸ਼ਲਤਿਆਂ ਦੇ ਤਿੰਨੇ ਹਲਕਿਆਂ ਦੇ ਪਿੰਡਾਂ ਵਿੱਚ ਮੈਂ ਜਾਣਦਾ ਵਰਕਰ ਨੂੰ ਮਿਲਦਾ ਪ੍ਰੋਗਰਾਮ ਬਣਾਇਆ ਮੈਂ ਸਮਝਦਾ ਕਿ ਪੰਜਾਬ ਦੇ ਸਾਹਮਣੇ ਬੜੀਆਂ ਚੁਣੌਤੀਆਂ ਨੇ ਪੰਜਾਬ ਅੱਜ ਬੜੇ ਸੰਕਟਾਂ ਦੇ ਵਿੱਚੋਂ ਗੁਜ਼ਰ ਰਿਹਾ ਜਿੱਥੇ ਪਾਣੀ ਦਾ ਸੰਕਟ ਬੜੀ ਗੰਭੀਰ ਸਮੱਸਿਆ ਬਣਦਾ ਜਾ ਰਿਹਾ ਪਾਣੀ ਦੇ ਸੰਕਟ ਦੇ ਹੱਲ ਲਈ ਅੱਜ ਤੱਕ ਕਿਸੇ ਸਰਕਾਰ ਨੇ ਸਿਹਰਦ ਤਰੀਕੇ ਨਾਲ ਸੋਚਿਆ ਹੀ ਨਹੀਂ ਔਰ ਪਾਣੀ ਇੱਕ ਬਹੁਤ ਅਹਿਮ ਸਮੱਸਿਆ ਹੁਣ ਇੱਕ ਹੋਈ ਬਣਦੀ ਜਾ ਰਹੀ ਹੈ ਪਾਣੀ ਨੂੰ ਸੰਭਾਲਣ ਤੇ ਪਾਣੀ ਨੂੰ ਵਧੀਆ ਤਰੀਕੇ ਨਾਲ ਵਰਤਣ ਦੇ ਜਿੰਨੀ ਦੇਰ ਤੱਕ ਸਿਹਰਦ ਯਤਨ ਨਹੀਂ ਹੋਣਗੇ ਤਾਂ ਇਹ ਸੰਕਟ ਹੋਰ ਡੂੰਘਾ ਹੁੰਦਾ ਜਾਏਗਾ ਅੱਜ ਸਭ ਤੋਂ ਜ਼ਰੂਰੀ ਗੱਲ ਆ ਕਿ ਬਾਰਸ਼ਾਂ ਦੇ ਪਾਣੀ ਨੂੰ ਸੰਭਾਲ ਕੇ ਕਿਵੇਂ ਵਰਤੋਂ ਯੋਗ ਬਣਾਇਆ ਜਾਵੇ ਜਿਹੜਾ ਵੇਸਟੇਜ ਪਾਣੀ ਦੀ 67% ਤੋਂ ਵੱਧ ਉਹਨੂੰ ਕਿਵੇਂ ਰੋਕਿਆ ਜਾਵੇ ਸਭ ਤੋਂ ਵੱਡਾ ਸਵਾਲ ਅੱਜ ਪੰਜਾਬ ਦੇ ਸਾਹਮਣੇ ਇਹ ਆ ਦੂਜੀ ਗੱਲ ਨਸ਼ਿਆਂ ਦੀ ਬਹੁਤਾਤ ਨੇ ਪੰਜਾਬ ਨੂੰ ਇੱਕ ਗ੍ਰਾਂਂਦ ਧਰਤੀ ਦੇ ਰੂਪ ਦੇ ਵਿੱਚ ਬਣਾਤਾ ਅੱਜ ਨੌਜਵਾਨਾਂ ਦੀ ਡੈਥ ਹੋ ਰਹੀ ਹੈ ਜਿਹੜੀ ਅਮਨ ਕਾਨੂੰਨ ਦੀ ਮਾੜੀ ਹਾਲਤ ਆ ਉਹਦੇ ਵਿੱਚ ਵੀ ਨਸ਼ੇੜੀਆਂ ਦਾ ਬਹੁਤ ਵੱਡਾ ਹੱਥ ਆ ਔਰ ਦੋਕੇਤ ਗੱਲ ਦਾ ਕਿ ਸਰਕਾਰ ਦੀ ਸਰਪ੍ਰਸਤੀ ਹੇਠ ਸਾਰਾ ਕੁਝ ਹੋ ਰਿਹਾ ਸਰਕਾਰ ਦੇ ਇੱਕ ਆਪਣੇ ਵਿਧਾਇਕ ਵੱਲੋਂ ਸਿੱਧੇ ਤੌਰ ਤੇ ਦੋਸ਼ ਲਾਉਣਾ ਕਿ ਨਸ਼ਿਆਂ ਦੀ ਬਹੁਤਾਤ ਲਈ ਸਰਕਾਰੀ ਸਰਪ੍ਰਸਤੀ ਜ਼ਿੰਮੇਵਾਰੀ ਹੈ ਔਰ ਉਹਨਾਂ ਨੇ ਕਈ ਰਾਸੀ ਤੇ ਹਰਦੇ ਆਗੂਆਂ ਦੇ ਸਦਾਤਰੀ ਤੇ ਹਰਦੇ ਆਗੂਆਂ ਦੇ ਨਾਂ ਵੀ ਲਏ ਉਹਦਾ ਵੀ ਕੋਈ ਨੋਟਿਸ ਸਰਕਾਰ ਨੇ ਅਜ ਤੱਕ ਨਹੀਂ ਲਿਆ ਇਹ ਵੀ ਇੱਕ ਬੜੀ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਬਣਦੀ ਜਾ ਰਹੀ ਹੈ ਔਰ ਪੰਜਾਬ ਦੀ ਬੇਰਜ਼ਗਾਰੀ ਜਿਹੜੀ ਆ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਗੀ ਕਿਉਂਕਿ ਕੈਨੇਡਾ ਦਾ ਸੰਕਟ ਜਿਹੜਾ ਹੈ ਉਹ ਪੰਜਾਬ ਲਈ ਸਿਰਦਰਦੀ ਬਣੇਗਾ ਕੈਨੇਡਾ ਦੇ ਜਿਹੜੇ ਬੱਚੇ ਪੰਜਾਬ ਤੋਂ ਚਲੇ ਜਾਂਦੇ ਸੀ ਉਹ ਵਾਪਸ ਮੁੰਨੇ ਸ਼ੁਰੂ ਹੋਗੇ ਤੇ ਬੇਰਜ਼ਗਾਰੀ ਜਿਹੜੀ ਹੈ ਉਹ ਵੀ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀ ਸਮੱਸਿਆ ਬਣੇਗੀ ਔਰ ਉਹਦੇ ਨਾਲ ਅੰਮ੍ਰਿਤਸਰੂ ਦੀ ਸਥਿਤੀ ਹੋਰ ਵਿਗੜੇਗੀ ਇਹ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ ਉਹਨਾਂ ਚੁਣੌਤੀਆਂ ਨੂੰ ਨਿਜੀਠਣ ਲਈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਆ ਸ਼ਰਮਣੀ ਅਕਾਲੀ ਦਲ ਵਰਗੀ ਪਾਰਟੀ ਦੀ ਪਰ ਵੱਧ ਕੇ ਸਭ ਤੋਂ ਨਾਲ ਸ਼ਰਮਣੀ ਅਕਾਲੀ ਦਲ ਅੱਜ ਆਪਣੇ ਸੰਕਟ ਵਿੱਚ ਫਸਿਆ ਪਿਆ ਸ਼ਰਮਣੀ ਅਕਾਲੀ ਦਲ ਨੇ ਪਿਛਲੇ ਸਮੇਂ ਵਿੱਚ ਦਿੱਲੀ ਦੇ ਸ਼ਰੋਣੀ ਗਾਲ ਦਲ ਦੀ ਲੀਡਰਸ਼ਿਪ ਵੱਲੋਂ ਜੋ ਗਲਤੀਆਂ ਪਤਾਈਆਂ ਲਾਪਰਵਾਹੀਆਂ ਹੋਈਆਂ ਉਹਦੇ ਕਰਕੇ ਪੰਜਾਬ ਦੇ ਲੋਕਾਂ ਨੇ ਸ਼ਰੋਣੀ ਅਕਾਲੀ ਦਲ ਨੂੰ ਡਕਾ ਰਿਆ ਬਾਰ-ਬਾਰ ਸ਼ਰੋਣੀ ਅਕਾਲੀ ਦਲ ਦੇ ਵਿਰੁੱਧ ਫਤਵਾ ਦਿੱਤਾ ਸਾਡੇ ਬਹੁਤ ਸਿਹਰ ਤੇ ਜਥਾਨ ਦੇ باوجود ਸਾ ਸਰ ਵੀਰ ਸੀ ਬਾਦਲ ਹੋਰਾਂ ਨੇ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਨਾ ਕੀਤਾ ਜਿਸ ਦੇ ਕਰਕੇ ਪਾਰਟੀ ਹੋਰ ਗਹਿਰੇ ਸਾਕੜ ਵਿੱਚ ਚਲੀ ਗਈ ਔਰ ਪਾਰਟੀ ਨੂੰ ਜੋੜਨ ਦੀ ਥਾਂ ਪਾਰਟੀ ਨੂੰ ਇਕੱਠੇ ਰੱਖਣ ਦੀ ਥਾਂ ਸੱਸ ਵੀਰ ਸੀ ਬਾਦਲ ਹੋਣਾ ਨੇ ਆਪ ਹੀ ਪਾਰਟੀ ਨੂੰ ਤੋੜਨਾ ਸ਼ੁਰੂ ਕੀਤਾ ਆਪ ਹੀ ਟੜਿਆਂ ਵਿੱਚ ਵੜਨਾ ਸ਼ੁਰੂ ਕੀਤਾ ਇਹਦੇ ਨਾਲ ਹੋਰ ਵੀ ਜ਼ਿਆਦਾ ਗੰਭੀਰ ਸਮੱਸਿਆ ਸਾਡੇ ਸਾਹਮਣੇ ਵੱਡੀ ਨਜ਼ਰ ਆ ਰਹੀ ਹੈ ਤੇ ਫੁੱਲ ਬੁਲਾ ਕੇ ਅਸੀਂ ਪੰਜਾਬ ਦੇ ਅੰਦਰ ਸਰੋਪਣੀ ਕਾਲੀਦਾਲ ਸੁਧਾਰ ਲਹਿਰ ਚਲਾਉਣ ਦਾ ਪ੍ਰੋਗਰਾਮ ਕੀਤਾ ਖਾਸ ਤੌਰ ਤੇ ਜਿਹੜੇ ਲੋਕਾਂ ਨੇ ਕੁਰਬਾਨੀ ਕੀਤੀ ਇਸ ਪਾਰਟੀ ਨੂੰ ਦੇਸ਼ ਔਰ ਰਾਜ ਦੇ ਵਿੱਚ ਸਤਾ ਕਰਨ ਜੋ ਗਰੇ ਬਣਾਇਆ ਸਮੇਂ ਸਮੇਂ ਤੇ ਅਗਵਾਈ ਕੀਤੀ ਉਹਨਾਂ ਵਿੱਚ ਮਾਸਟਰ ਤਾਰਾ ਸਿੰਘ ਜੀ ਤੋਂ ਲੈ ਕੇ ਜਹਦਰ ਸਿੰਘ ਜੀ ਤੋੜ ਵਰਗੇ ਨਿਤਾਵਾਂ ਨੂੰ ਟੋੜਾ ਸਾਹਿਬ ਤਲਵੰਡੀ ਸਾਹਿਬ ਵਰਗੇ ਲੋਕਾਂ ਨੂੰ ਔਰ ਸ਼ਾਨਦ ਕਰਤਾਰ ਸਿੰਘ ਵੀ ਖਾਲਸਾ ਵਰਗੇ ਲੋਕਾਂ ਨੂੰ ਫਲ ਉਹਨਾਂ ਦੀਆਂ ਯਾਦਗਾਰਾਂ ਬਦਾ ਕੇ ਸਾਡੀ ਨਵੀਂ ਪੀੜੀ ਨੂੰ ਨਾਲ ਜੋੜਨਾ ਤੇ ਕਰਵਾਨੀ ਵਾਲੇ ਲੋਕ ਜਿਨ੍ਹਾਂ ਨੇ ਸੰਘਰਸ਼ਾਂ ਵਿੱਚ ਮੌਤਾਂ ਵਿੱਚ ਜਿੰਦੋ ਜਹਦਾ ਵਿੱਚ ਹਿੱਸਾ ਪਾਇਆ ਜਿਹੜੇ ਪਰਿਵਾਰਾਂ ਨੇ ਉਹਨਾਂ ਪਰਿਵਾਰਾਂ ਦਾ ਸਨਮਾਨ ਕਰਨਾ ਸਾਡਾ ਮੁੱਖ ਮਨੋਰਥ ਹੋਏਗਾ ਤਾਂ ਕਿ ਅਸੀਂ ਨਵੀਂ ਪੀੜੀ ਨੂੰ ਆਪਣੇ ਮਾਣਾ ਮਾਤੀ ਸ਼ਾਨਮਤੀ ਇਤਿਹਾਸ ਤੋਂ ਜਾਣੂ ਵੀ ਕਰਾ ਸਕੀਏ ਔਰ ਆਪਣੀ ਵਿਰਾਸਤ ਨਾਲ ਵੀ ਜੋੜ ਸਕੀਏ। ਸਨਮਾਨ ਰਸਮ ਕਿਸ ਤਰ੍ਹਾਂ ਸਾ ਸੰਗਤ ਅਕਾਲੀ ਦਲ ਦੇ ਵਜੋਂ ਜਿਹੜੀ ਹੈ ਮਿਲਣਾ ਜਿੱਤਣਾ ਜਾ ਰਿਹਾ ਨੂੰ ਤੇ ਤੁਹਾਡੇ ਵੱਲੋਂ ਵੀ ਲਗਾਤਾਰ ਮਿਲਣ ਨੂੰ ਦੱਲ ਕੇ ਜੇ ਅਸੀਂ ਇਸੇ ਤਰ੍ਹਾਂ ਜਾਣਦਾ ਸੋਚਿਆ ਵੀ ਸਾਡੀ ਨਵੀਂ ਪੀੜ੍ਹੀ ਜਿਹੜੀ ਅਕਾਲੀ ਦਲ ਦੇ ਇਤਿਹਾਸ ਤੋਂ ਟੁੱਟ ਗਈ ਅਕਾਲੀ ਦਲ ਦੀਆਂ ਕੁਰਬਾਨੀਆਂ ਤੋਂ ਉਹ ਜਾਣੂ ਹੀ ਬੈਠੀ ਆ ਉਹਨੂੰ ਜੋੜਨ ਲਈ ਅਕਾਲੀ ਦਲ ਦੀ ਵਿਰਾਸਤ ਨਾਲ ਇਤਿਹਾਸ ਨਾਲ ਜਿਹੜੇ ਪੁਰਾਣੇ ਲੀਡਰ ਸਹਿਬਾਨ ਨੇ ਉਹਨਾਂ ਦੀਆਂ ਜਨਮ ਸ਼ਤਾਬ ਦੀਆਂ ਉਹਨਾਂ ਦੇ ਵਾਰਸੀ ਸਮਾਗਮ ਕਰਕੇ ਉਹ ਜ਼ ਗਰਾਸ ਦੇ ਨਾਲ ਜੁੜਿਆ ਜਾਊਗਾ ਔਰ ਉੱਥੇ ਅਸੀਂ ਜਿਹੜੀ ਨਵੇਂ ਜਿਨ੍ਹਾਂ ਦੀਆਂ ਕੁਰਬਾਨੀ ਵਾਲੇ ਪਰਿਵਾਰਾਂ ਉਹਨਾਂ ਨੂੰ ਸਨਮਾਨਿਤ ਕੀਤਾ ਕਰਾਂਗੇ ਤਾਂ ਕਿ ਤੁਹਾਡੀ ਯੰਗ ਜਨਰੇਸ਼ਨ ਜਿਹੜੀ ਆ ਉਹ ਅਕਾਲੀ ਦੰਦ ਦੇ ਨਾਲ ਜੁੜ ਸਕੇ ਸੱਜਣਾਂ ਦੇ ਵੀ ਇੱਕ ਕਾਰਨ ਜਿਹੜੀ ਆ ਆਕਾ ਤੱਕ ਦੇ ਨੋਟਿਸ ਲੈ ਆ ਗਿਆ ਸਿੰਘ ਸਿੰਘ ਬਾਦਲ ਜਿਹੜਾ ਹੈ ਉਹ ਬੁਲਾਇਆ ਗਿਆ ਉਸ ਨੂੰ ਕਿਵੇਂ ਦੇਖੋ ਅਸੀਂ ਪਿਛਲੇ ਦਿਨਾਂ ਵਿੱਚ ਸਾਰੇ ਸਿਹਰ ਤੇ ਜਿੱਤ ਦੇ ਲੋਕ ਇੱਥੇ ਹੋਏ ਸੀ ਅਸੀਂ ਮਹਿਸੂਸ ਕੀਤਾ ਸੀ ਕਿ ਜੇ ਸਾ ਸੁਨੀਤ ਜੀ ਬਾਦਲ ਜੀ ਅਕਾਲਤਾ ਸਾਹਿਬ ਤੇ ਜਾ ਕੇ ਆਪਣੀਆਂ ਹੋਈਆਂ ਗਲਤੀਆਂ ਤੇ ਲਾਪਰਵਾਹੀਆਂ ਪੇਤਾਈਆਂ ਤੇ ਕੀਮਾ ਜਾਜ ਕਰ ਨਹੀਂ ਕਰਦੇ ਤਾਂ ਸਾਨੂੰ ਘਟਕਟ ਕਰ ਲੈਣੀ ਚਾਹੀਦੀ ਆ ਤੇ ਅਸੀਂ ਆਪਣਾ ਇਲਾਕੇ ਤੇ ਧਾਰਮਿਕ ਪਰਸਪਰ ਸਮਝ ਕੇ ਸ੍ਰੀ ਅਕਾਲਤਾ ਸਾਹਿਬ ਤੇ ਲਿਖਤੀ ਤੌਰ ਤੇ ਪੇਸ਼ ਹੋ ਕੇ ਪੁਰਾਣੀਆਂ ਹੋਈਆਂ ਗਲਤੀਆਂ ਦੀ ਕੀਮਾ ਜਾਜ ਕ ਲਈ ਗਈ ਸੀ ਸਾਨੂੰ ਅੱਸੀ ਇਸ ਗੱਲ ਦਾ ਸਵਾਦ ਕਰਦੇ ਆ ਜੈ ਜੈਕਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਹਿਬਾਨਾ ਨਾਲ ਰਹਿ ਕਰਕੇ ਸਾਹ ਸੁਖਵੀਰ ਸਿੰਘ ਬਾਦਲ ਨੂੰ ਉਤੇਤਰਮ ਕੀਤਾ ਔਰ ਉਹ ਤਾਂ ਸਪਸ਼ਟੀਕਰ ਮਗਿਆ ਇਹ ਵੀ ਸਲਾਘਾ ਜੋ ਸਰਬਾਤਮਕ ਜੋ ਕਰਨਾ ਔਰ ਸਾਨੂੰ ਆਸ ਆ ਕਿ ਇੱਕ ਇਤਿਹਾਸਕ ਪਾਠ ਤੱਕ ਇਤਨਾ ਚ ਪਾਠ ਦੇ ਚੰਗੇ ਭਵਿੱਖ ਲਈ ਅਕਾਲੀ ਦਲ ਦੇ ਚੰਗੇ ਭਵਿੱਖ ਲਈ ਜੈ ਜੈਕਾਰ ਸਹਿਬਾਨ ਜਿਹੜੇ ਨੇ ਉਹ ਅੱਛਾ ਫੈਸਲਾ ਕਰਨਗੇ ਆਉਣ ਵਾਲੇ ਦਿਨਾਂ ਦੇ ਵੀ ਤੇ ਸ਼ਰੋਮਣੀ ਕਾਲੀਦਾਲ ਦੀ ਬਾਗਡੋਰ ਜਿਹੜੀ ਹੈ ਕਿਸੇ ਧਾਰਮਿਕ ਤੇ ਰਾਸਸੀ ਨੀਤੀ ਦੇ ਸਵੇਲ ਕਿਸੇ ਵਿਅਕਤੀ ਦੇ ਹੱਥਾਂ ਵਿੱਚ ਸੌਂਪਣਗੇ ਤਾਂ ਕਿ ਅਸੀਂ ਇਸ ਸਾਕਰ ਦੇ ਵਿੱਚੋਂ ਪਾਰਟੀ ਨੂੰ ਕੱਢ ਸਕੀਏ ਸ਼ਰੋਮਣੀ ਕਾਲੀਦਾਲ ਦਾ ਸਭ ਤੋਂ ਪਾਰਟੀ ਹੁੰਦੀ ਹੈ ਇਹ ਮਜ਼ਬੂਤ ਪਾਰਟੀ ਹੁੰਦੀ ਹੈ ਗੱਲ ਔਰ ਅਸੀਂ ਜੋ ਮਹਿਸੂਸ ਕੀਤਾ ਕਿ ਪਿਛਲੇ ਸਮੇਂ ਵਿੱਚ ਕਿਤਾਈਆਂ ਗਲਤੀਆਂ ਜਿਹੜੀਆਂ ਰਹੀਆਂ ਨੇ ਜਿਨ੍ਹਾਂ ਦੇ ਅਗੇ ਅਸੀਂ ਸਰੀਰਕਾਲ ਤੱਕ ਸਾਥ ਤੇ ਲਿਖਤੀ ਤੌਰ ਤੇ ਦੇ ਕੇ ਆਏ ਆ ਜੇ ਉਹ ਗਲਤੀਆਂ ਨਾ ਹੁੰਦੀਆਂ ਤਾਂ ਕਾਲੀ ਦਲ ਇੰਨਾ ਕਮਜ਼ੋਰ ਨਾ ਹੁੰਦਾ ਅਰਸ਼ ਤੋਂ ਫਰਸ਼ ਤੇ ਆਉਂਦਾ ਤੇ ਹੁਣ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੀ ਪਾਰਟੀ ਦੀ ਲੀਡਰਸ਼ਿਪਾ ਝੋਦਾ ਕਮੇਟੀ ਦੀਆਂ ਸਿਫਾਰਸ਼ਾਂ ਤੇ ਜੇ ਅਮਲ ਕਰੇ ਤਾਂ ਅੱਜ ਵੀ ਕਾਲੀ ਦਲ ਫਰਸ਼ ਤੋਂ ਵਾਪਸ ਆ ਸਕਦਾ ਕਿਉਂਕਿ ਝੋਦਾ ਕਮੇਟੀ ਨੇ ਸਾਰੇ ਪੰਜਾਬ ਦੇ ਵਰਕਰਾਂ ਦੀ ਭਾਵਨਾਵਾਂ ਨੂੰ ਪ੍ਰਗਟ ਕੀਤਾ ਸੀ ਤੇ ਉਹ ਭਾਵਨਾਵਾਂ ਦਾ ਆਦਰ ਆਦਰ ਸਤਿਕਾਰ ਕਰਨਾ ਸਾਡੀ ਜ਼ਿੰਮੇਵਾਰੀ ਸੀ ਪਰ ਜਿਹੜੀ ਜ਼ਿੰਮੇਵਾਰੀ ਨਿਭਾ ਨਾ ਸਕੇ ਇਸੇ ਕਰਕੇ ਉਹ ਤੋਂ ਬਾਅਦ ਵੀ ਦਮੀਆਂ ਚੋਣਾ ਹੋਈਆਂ ਬਾਈ ਦੁਬਾਰ ਉਹ ਤੋਂ ਬਾਅਦ ਵੀ ਲੋਕਾਂ ਨੇ ਬਾਰ ਬਾਰ ਫਤਵਾ ਅਕਾਲੀਰਾਲ ਦੇ ਹੱਥ ਦਿੱਤਾ ਹੁਣ ਇਹ ਹੋ ਗਿਆ ਵੀ ਲੋਕਾਂ ਜੇ ਸਾਹਿਬ ਲੋਕ ਕਹਿੰਦੇ ਜੇ ਸਾਹਿਬ ਵੀਰ ਸਿੰਘ ਜਿਦ ਫੜ ਲਈ ਤਾਂ ਫਿਰ ਅਸੀਂ ਵੀ ਜਿੱਦ ਫੜ ਲੈਣੀ ਆ ਤੇ ਜੇ ਉਹ ਨਹੀਂ ਮੰਨਦਾ ਤਾਂ ਅਸੀਂ ਵੀ ਨਹੀਂ ਬਨਣਾ ਸੋ ਇਹ ਜਿਹੜੀ ਮਤਲਬ ਕ੍ਰਾਈਸਿਸ ਖੜਾ ਹੋਇਆ ਇਹਨੂੰ ਸਰੀਰਕ ਅਲਤਾਬ ਸਾਹਿਬ ਵੀ ਸੋਲਵ ਕਰ ਸਕਦੇ ਨੇ ਨਿਰਪੱਖਤਾ ਨਾਲ ਪ੍ਰਾਤਨ ਰਹਿਤ ਅਨਸਾਰ ਮੈਂ ਸਮਝਦਾ ਅਸੀਂ ਆਸ ਕਰਦੇ ਕਰ ਰਹੇ ਹਾਂ ਹੁਣ ਸਾਹਮਣੇ ਹਾਈ ਕਮਾਨ ਦੀ ਮਤੇ ਕਬਜ਼ੇ ਕਰਦੇ ਹੋਏ ਜਾਂ ਥੱਲੇ ਲੈਵਲ ਦੀ ਲੀਡਰਸ਼ਿਪ ਦੀ ਗਲਤੀ ਕਾਰਨ ਜਿਨ੍ਹਾਂ ਨੇ ਲੋਕਾਂ ਨੂੰ ਨਾਂਕਿਤ ਨੂੰ ਸਾਰਾ ਕੁਝ ਅਸੀਂ ਸਾਹਮਣੇ ਦੇਖ ਰਹੇ ਹਾਂ ਪਰ ਉਹਨੂੰ ਬੁਲਾ ਕੇ ਤਾਂ ਜਿਹੜੀ ਟੂਡਾ ਕਮੇਟੀ ਦੀ ਸਿਫਾਰਸ਼ਾਂ ਨੇ ਉਹ ਇਸ ਨਤੀਜੇ ਤੇ ਪਹੁੰਚਿਆ ਸੀ ਕਿ ਜਿਹੜੀ ਲੀਡਰਸ਼ਿਪ ਆ ਉਹਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ। ਅੰਦਰ ਮਹਾਰਾਜ ਸਾਹਿਬ ਜਿੱਦਾਂ ਕੱਲ ਮੀਟਿੰਗ ਸੀ ਜਿਹੜੀ ਐ ਕੱਲ ਵੀ ਚੱਲੀ ਸੀ ਜਿੱਦਾਂ ਤੁਹਾਡੀ ਮੀਟਿੰਗ ਦੀ ਤਿਆਰੀ ਸੀ ਤੇ ਉੱਥੇ ਇੱਕ ਪਾਰਟੀ ਦਫ਼ਤਰ ਦੇ ਬਾਹਰ ਚੰਡੀਗੜ੍ਹ ਕੋਲ ਬੈਠ ਕੇ ਨਹੀਂ ਦਿੱਤੀ ਗਈ ਹੈ। ਕੰਮ ਕੀ ਹੋ ਰਿਹਾ ਹੈ? ਇਹ ਵੈਸੇ ਨਾ ਕੱਲ ਕਿਸੇ ਨੇ ਸ਼ਰਾਰਤ ਕੀਤੀ ਆ, ਕੱਲ ਕਿਸੇ ਨੇ ਬਦੋ-ਬਦੀ ਅਫਵਾਹ ਫਲਾਤੀ ਕਿ ਸ਼ਾਇਦ ਸਾਡੇ ਕੋਲੋਂ ਵੀ ਅਸੀ ਅਕਾਲੀ ਦਲ ਦੇ ਦਫ਼ਤਰ ਤੇ ਕਬਜ਼ਾ ਕਰਨ ਜਾ ਰਹੇ ਜਿਹੜੀ ਸਰਾਸਰ ਗਲਤ ਸੀ, ਸਰਾਸਰ ਝੂਠ ਸੀ। ਨਾ ਸੋਚਿਆ ਜਾ ਸਕਦਾ ਨਾ ਹੋ ਸਕਦੀ ਸੀ ਨਾ ਕਿਸੇ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ ਇਹ ਕਿਸੇ ਨੇ ਆਪ ਹੀ ਇਸ਼ਾਰਾ ਕਰਕੇ ਮਲੇ ਇਸ ਤਰ੍ਹਾਂ ਦਾ ਵਾਤਾਵਰਣ ਬਣਾਇਆ ਸੀ ਜਿਹੜਾ ਸਰਾਸਰ ਗਲਤ ਸੀ ਔਰ ਜੀਨੇ ਵੀ ਬਣਾਇਆ ਸੀ ਉਹ ਹੋਸਪੀਟਲ ਨਹੀਂ ਪਈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ